ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰ ਜੀ ਕੀ ਤੁਹਾਨੂੰ ਪਤਾ ਹੈ ਕਿ ਉਹ ਕਿਹੜਾ ਮੰਤਰ ਹੈ ਜਿੰਦੇ ਕਰਨ ਦੇ ਨਾਲ ਤੁਹਾਡੇ ਸਾਰੇ ਪਾਪ ਧੁੱਲ ਜਾਂਦੇ ਆ ਇਹੋ ਜਿਹਾ ਮੰਤਰ ਵੀ ਵੀਰ ਜੀ ਹੈ ਕੋਈ ਹਾਂਜੀ ਵੀਰ ਜੀ ਬਿਲਕੁਲ ਇਸ ਤਰ੍ਹਾਂ ਦਾ ਹੀ ਮੰਤਰ ਹੈ ਜਿਹਨੂੰ ਕਹਿੰਦੇ ਆ ਮੂਲ ਮੰਤਰ ਤੇ ਗੁਰੂ ਮੰਤਰ ਤੇ ਜਿਹੜਾ ਇਹ ਮੰਤਰ ਕਰਦਾ ਹੈ ਉਹਦੇ ਜਨਮਾਂ ਜਨਮਾਂ ਦੇ ਪਾਪ ਧੁੱਲ ਜਾਂਦੇ ਆ ਤੇ ਸੰਤ ਸਿੰਘ ਮਸਕੀਨ ਜੀ ਆਈ ਦੀ ਕਥਾ ਦੇ ਵਿੱਚ ਇਹਨਾਂ ਦੋ ਮੰਤਰਾਂ ਦੇ ਬਾਰੇ ਦੱਸਦੇ ਪਏ ਨੇ ਤੇ ਨਾਲੇ ਦੱਸਦੇ ਪਏ ਨੇ ਕਿ ਕਿਸ ਤਰ੍ਹਾਂ ਇੱਕ ਇਨਸਾਨ ਜਾਂ ਮਨੁੱਖ ਗੁਰੂ ਦਾ ਸੱਚਾ ਸਿੰਘ ਬਣ ਸਕਦਾ ਬਹੁਤ ਹੀ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਤੋਂ ਪਹਿਲੇ ਵੀਰਾਂ ਭਰਾਵਾਂਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਜਿਸ ਦੇ ਜਾਪ ਦੀ ਇਤਨੀ ਮਹਾਨਤਾ ਹੈ ਇਹ ਇੱਕ ਗੁਣ ਹਿਰਦੇ ਚ ਵਸਤੇ ਆਂ ਜਨਮਾਂ ਜਨਮਾਂਤਰਾਂ ਦੇ ਪਾਪ ਨਾਸ ਹੋ ਜਾਂਦੇ ਨੇ ਔਖਦ ਮੂਲ ਮੰਤਰ ਮਨ ਏਕੇ ਇਸ ਨੂੰ ਗੁਰੂ ਅਰਜਨ ਦੇਵ ਜੀ ਨੇ ਔਸ਼ਧੀ ਮੰਨਿਆ ਦਵਾਈ ਹੈ ਇਹ ਇੱਕ ਔਸ਼ਧੀ ਹੈ ਇਹ ਇੱਕ ਦਵਾਈ ਹੈ ਔਖਦ ਮੂਲ ਮੰਤਰ ਮਨ ਏਕੇ ਜੇਕਰ ਦ੍ਰਿੜਚਿਤ ਕੇ ਜੇ ਰਹ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਭਟਕਣਾ ਬਹੁਤ ਲੰਬੀ ਹੈ ਸੰਸਕਾਰ ਪਤਿਤ ਬਹੁਤ ਪੁਰਾਣੇ ਨੇ ਸਾਬਕਾ ਇਹਨਾਂ ਮੂਲ ਮੰਤਰ ਉਸ ਦਾ ਇਲਾਜ ਹੈ ਮੂਲ ਮੰਤਰ ਉਸ ਦੀ ਔਸ਼ਧੀ ਹੈ ਆਧ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਿੰਦੇ ਆ ਫਿਰ ਗੁਰ ਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ ਹੈ ਹਾਲਾਂਕਿ ਰਹਿਤ ਨਾਮਾ ਜਿਹੜਾ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਇਹ ਹੈ ਕਿ ਗੁਰ ਸਤਗੁਰ ਕਾ ਜੋ ਸਿੱਖ ਆਖਾਇ ਸੋ ਭਲਕੇ ਉਠ ਹਰ ਨਾਮ ਧਿਆਵੇ ਉਹ ਉੱਠਦੇ ਆਏ ਪਹਿਲੇ ਨਾਮ ਸਿਮਰਨ ਕਰੇ ਨਿਤਨੇਮ ਸਹਿਬਾਨੇ ਇਸੇ ਹੀ ਰਹਿਤ ਨਾਮ ਜੀ ਇਸ਼ਾਰਾ ਕਰ ਦਿੱਤਾ ਫਿਰ ਚੜ੍ਹੇ ਦਿਵਸ ਗੁਰਬਾਣੀ ਦਾ ਬੈੰਦਿਆਂ ਉੱਠਦਿਆਂ ਹਰ ਨਾਮ ਧਿਆਵੇ ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਦਰਸਨ ਮਸਤੂ ਆਣੇ ਵਾਲੇ ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਜਾਂ ਅਕਾਲੀ ਕੌਰ ਸਿੰਘ ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਜਾਂ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਇਹ ਪਿੱਛੇ ਕੁਝ 35 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦ્વਿੱਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸ ਦਾ ਜੋ ਬ੍ਰਾਹਮਣ ਹੈ ਜਿੱਦਾਂ ਮਨ ਬ੍ਰਹਮ ਵਰਗਾ ਬਣ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਜਿੱਦਾਂ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰਹਮ ਬਿੰਦੇ ਸੇ ਬ੍ਰਾਹਮਣਾ ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ ਯਾ ਕਬੀਰ ਕਹਿੰਨੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ ਤੇ ਤੁਸੀਂ ਸਿੱਖ ਕਹਿਨੂ ਆਖੋਗੇ ਹੂ ਬਹੁ ਇਹ ਹੀ ਗੱਲ ਹੈ ਸਿੱਖੀ ਸਿਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਉਂਦਿਆਂ ਕੀ ਹੁੰਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜਿਹਦਾ ਦੂਜਾ ਜਨਮ ਹੋ ਗਿਆ ਇਹਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਤੇ ਵਿਚਾਰ ਕੁਝ ਵੀ ਨਾ ਹੋਏ ਇਹ ਵਿਚਾਰ ਵੀ ਆਗੇ ਤੇ ਅਸੀਂ ਇਹੀ ਕੁਛ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਛ ਨਹੀਂ ਆ ਫਿਰ ਸਾਬ ਕਹਿੰਦੇ ਨੇ ਵਿਚਾਰ ਦੇ ਆਂਦੇ ਆ ਜਨਮ ਗੁਰੂ ਦੇ ਘਰ ਦੇ ਚੋਂਦਾ ਸਤਗੁਰ ਕੇ ਜਨਮੇ ਗਮਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੁਣ ਤੇ ਅਸੀਂ ਮਾਂ ਬਾਪ ਦੇ ਘਰ ਜਨਮ ਲਿਆ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੂਲ ਮੰਤਰ ਦਾ ਜਾਪ ਵਸੇਗਾ ਗੁਰਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਉਹ ਕਥਨ ਕਹਿਣ ਤੋਂ ਪਰੇ ਹੈ ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ ਇਹ ਚਲਦਾ ਰਹੇਗਾ ਜਿੱਤੇ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾਇਆ ਪਿਆ ਦੇਸ ਲੰਮੇ ਨਿਹੰਸ ਸਿੰਘ ਜੋ ਕਹਿੰਨ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿੰਨੇ ਆ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਪਿਤਾ ਨੇ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ ਬਿੰਦੀ ਸੰਤਾਨ ਲਾਦੀ ਸੰਤਾਨ ਮਾਂ ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਇਆ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਇਆ ਫਿਰ ਸਿੱਖ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰਦਾ ਨਹੀਂ ਤੇ ਕੋਈ ਸਿੱਖ ਨਹੀਂ ਹੈ ब्राह्मण ओ जिस ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ। ਅਸੀਂ ਜਦ ਇਸ ਢੰਗ ਨਾਲ ਭੰਡਦੇ ਆ ਨਾ ਬ੍ਰਾਹਮਣ ਨਾ। ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ। ਤੇ ਕਿਵੇਂ ਕਰਨੀ? ਤੱਥਾ ਕਥਿਤ ਸਿੱਖ ਜੋ ਸਿੱਖ ਨਹੀਂ ਜਿੱਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ? ਸ਼ਰਾਬੀ ਮਹਾ ਉਹ ਹੋਇਆ ਪਿਆ। ਥਾਂ ਥਾਂ ਦੀ ਗੁੰਡਾਗਰਦੀ ਦੇ ਚਿਸਦਾ ਹੱਥ ਹੈ। ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ। ਤੇ ਫਿਰ ਇਹ ਕੀ ਹੈ? ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ ਹੈ? ਕੋਈ ਜਨਮ ਨਹੀਂ ਹੋਇਆ। ਐਸਾ ਦਿਖਾਈ ਨਹੀਂ ਦਿੰਦਾ ਪਿਆ। ਉਹ ਬ੍ਰਾਹਮਣ ਬਹੁਤ ਭੈੜਾ ਸੀ। ਜਿੱਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ। ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ। ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸਿੱਖਾਂ ਕਿ ਮੈਂ ਕਰਨੀ ਸਿੱਖ ਵੀ ਭੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਕਦਾ ਸਤਗੁਰੂ ਕੇ ਜਨਮੇ ਗਵਨ ਮਿਟਾਇਆ ਸਤਗੁਰੂ ਦੇ ਘਰ ਜਿਸ ਦਾ ਜਨਮ ਹੋਇਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਸਿੱਖ ਤੋ ਮੂਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਵਿੱਚ ਟਾਵਾ ਟਾਵਾ ਰਹਿ ਗਿਆ ਤੇ ਟਾਮੀ ਟਾਮੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਵਿੱਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਮਾਲੀ ਦੀ ਸਿਆਣਪ ਨਹੀਂ ਮੰਨੀ ਪੈਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲੇ ਆਉਣਾ ਲੱਗਦਾ ਇੰਜ ਹੀ 999 ਤੇ ਕੁਮਲਾ ਗਾ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਾਗੀਚੇ ਦੇ ਉਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾਮ ਨੇ ਗੁਰਗੋਬਿੰਦ ਸਿੰਘ ਜੀ ਨੇ ਲਾਏ ਨੇ ਬੜੀ ਮਿਹਨਤ ਨਾਲ ਲਾਇਏ ਨੇ ਖੂਨ ਸਿੰਜ ਕੇ ਲਾਇਏ ਸਮ। ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ। ਤੇ ਇਹ ਬਾਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ ਵੇ ਹੁਣ ਤੁਸੀਂ ਦੇਖ ਰੇਕ ਕਰਨੀ। ਤੇ ਮੈਂ ਅੰਦਾਜ਼ਾ ਲਾਣਾ ਹੁਨਾ 1000 ਬੂਟਿਆਂ ਦੇ ਚੋਂ 999 ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ ਉਬੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ ਇਹ ਵੀ ਸ਼ਾਇਦ ਅਜੋਕੇ ਸੰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ ਤਾਂ ਹੀ ਕੁਝ ਹਰਾ ਭਰਾ ਹੈ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਤ੍ਰਣ ਜਾਲੇ ਕੋਈ ਹਰਿਓ ਬੂਟ ਰਹਿ ਹੋਰੀ ਜਿਸ ਕਰੋਧ ਕ੍ਰਿਸ਼ਨਾਂ ਤੇ ਵੈਰ ਵਿਰੋਧ ਦੀ ਅਗਨ ਹੈ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇੱਕਤ ਕੁਣ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅਦ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਣ ਉਹ ਕੋਈ ਗਿਣਤੀ ਨਹੀਂ ਹੈ। ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ 999 ਬੂਟੇ ਕੁਮਲਾ ਗਏ ਨੇ। ਮੁਰਝਾ ਗਏ ਨੇ। ਸੁੱਕ ਗਏ ਨੇ। ਸੜ ਗਏ ਨੇ। ਨਾ ਪੱਤੇ, ਨਾ ਫੁੱਲ, ਨਾ ਫਲ। ਜੜਾਂ ਤੱਕ ਸੁੱਕ ਗਈਆਂ। ਖੈਰ ਮੂਲ ਮੰਤਰ ਦੇ ਗੁਰਦੇਵ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ ਮੂਲ ਮੰਤਰ ਦਾ ਜਾਪ ਹਿਰਦੇ ਦੀ ਬੰਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੀਨ ਹੀ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਹੈ ਤੇ ਜਿਸ ਨੇ ਆਪਣੇ ਮਨ ਨੂੰ ਗੁਰ ਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਹੈ ਇੱਕ ਇੱਕ ਪੰਕਤੀ ਵਿੱਚ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨਹੀਂ ਰੜਕੇਗਾ ਉਹਨੇ ਫਿਰ ਦਹੀਂ ਰੜਕਣੀ ਹੈ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਅੰਦਰ ਸ਼ਬਦ ਇੱਕ ਪਾਸੇ ਸੁਰ ਤੇ ਇੱਕ ਪਾਸੇ ਔਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਝ ਹੋਰ ਹੈ ਉਹ ਫਿਰ ਰਸ ਹੀ ਕੁਝ ਹੋਰ ਹੈ ਉਹ ਆਨੰਦ ਹੀ ਕੁਝ ਹੋਰ ਹੈ ਐਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਤਰੇ ਦੇ ਵਿਚਾਰ ਨੂੰ ਤਰਲ ਹੁੰਦੀ ਹੈ ਜਿਨ੍ਹਾਂ ਸਾਧਨਾ ਨਾਲ ਹੁੰਦੀ ਹੈ ਉਹਨਾਂ ਹੀ ਸਾਧਨਾ ਨੂੰ ਅਗਰ ਅੰਦਰ ਜਾਣ ਵਾਸਤੇ ਵਰਤੀਏ ਤਾਂ ਕੈਮੇਲੀ ਢੈਂਦੀ ਕਲਾ ਦਾਕਾਰਨ ਬਣ ਜਾਂਦੇ ਨੇ ਚੜ੍ਹਦੀ ਕਲਾ ਤੇ ਢੈਂਦੀ ਕਲਾ ਇਕਾਗਰਤਾ ਬਖਸ਼ਣੇ ਜਿਨ੍ਹਾਂ ਜਿਨ੍ਹਾਂ ਸਾਧਨਾ ਦਾ ਉਪਯੋਗ ਕਰਕੇ ਅਸਲ ਸੰਸਾਰ ਵਿੱਚ ਤ੍ਰਿਪਤੀ ਕਰਦੇ ਇਹੀ ਸਾਧੂ ਪਰਮਾਤਮਾ ਦੇ ਮਾਰਗ ਵਿੱਚ ਭਿੰਦੀ ਕਲਾ ਦਾ ਕਾਰਨ ਬਣ ਜਾਂਦੇ ਸੰਸਾਰ ਵਿੱਚ ਤ੍ਰਿਪਤੀ ਅਧਰਮ ਨਾਲ ਵੀ ਹੋ ਸਕਦੀ ਹੈ ਜੋਤ ਨਾਲ ਵੀ ਹੋ ਸਕਦੀ ਹੈ ਠੱਗੀਆਂ ਨਾਲ ਵੀ ਹੋ ਸਕਦੀ ਹੈ ਕਠੋਰਤਾ ਨਾਲ ਵੀ ਹੋ ਸਕਦੀ ਹੈ ਲੇਕਿਨ ਧਰਮ ਦੇ ਮਾਰਗ ਤੇ ਉਨਤੇ ਇੰਨਾ ਵਸੇਦਿਆਂ ਨਾਲ ਨਹੀਂ ਹੋਵੇਗਾ ਇਹਨਾਂ ਸਾਧਨਾਂ ਦੇ ਨਾਲ ਨਹੀਂ ਹੋਵੇਗੀ ਇਸ ਵਾਸਤੇ ਸੱਚ ਤੱਕ ਪਹੁੰਚਣ ਵਾਸਤੇ ਸਭ ਤੋਂ ਪਹਿਲੇ ਬਾਦਨੇ ਧਰਮ ਕਰ ਕਰ ਧਰਮ ਲਾਜ਼ਮੀ ਹੈ ਧਰਮ ਹੀ ਇੱਕ ਸਾਧਨ ਹੈ ਸੱਚ ਤੱਕ ਪਹੁੰਚਣ ਦਾ ਲੇਕਿਨ ਸੰਸਾਰ ਵਿੱਚ ਸਪੱਸ਼ਟਾ ਬੰਦਾ ਅਧਰਮ ਨਾਲ ਵੀ ਖਰਾਬਤ ਕਰ ਸਕਦਾ ਹੈ ਅਧਰਮ ਦੇ ਮਨੁੱਖ ਦੇ ਸੰਸਾਰ ਵਿੱਚ ਗਤੀਮਾਨ ਹੋ ਜਾਂਦੇ ਨੇ ਔਰ ਸੰਸਾਰ ਵਿੱਚ ਸ਼ਿਖਰ ਤਾਂ ਨੂੰ ਛੋੜ ਲੈਂਦੇ ਨੇ ਲੇਕਿਨ ਜਿੰਨਾ ਜਿੰਨਾ ਵਸੂਲਿਆਂ ਨਾਲ ਕਈ ਲਫਾ ਸੰਸਾਰ ਵਿੱਚ ਤਰੱਕੀ ਮਿਲਦੀ ਹੈ ਪਰਮਾਰਥ ਦੇ ਰਸਤੇ ਦੇ ਚੋਂ ਭੇਂਡੀ ਕਲਾ ਦਾ ਕਾਰਨ ਬਣ ਜਾਂਦੇ ਨੇ ਸੰਸਾਰ ਵਿੱਚ ਝੂਠ ਫਰੇਬ ਕਠੋਰਤਾ ਤਰੱਕੀ ਦਾ ਬਾਇਸ ਬਣ ਸਕਦੇ ਨੇ ਪਰ ਧਰਮ ਦੇ ਮਾਰਗ ਤੇ ਨਹੀਂ ਸੱਚ ਤੱਕ ਪਹੁੰਚਣ ਵਾਸਤੇ ਇਹ ਬਾਤ ਹੈ ਤੋ ਧਰਮ ਦੀ ਬਾਤ ਨੂੰ ਲੰਬੀ ਚੌੜੀ ਵਿਆਖਿਆ ਨਾ ਕਰਾਂ ਕਲਪ ਕੋਈ ਜਨਨ ਤੇ ਆਪ ਸਰਵਨ ਕਰ ਰਹੇ ਹੋ ਜੀਵਨ ਨੂੰ ਕੋਈ ਵਿਸ਼ੇਸ਼ ਤਰਤੀਬ ਨਹੀਂ ਹੈ ਔਰ ਜਾਪ ਜਾਰੀ ਰਹਿਣਾ ਜਾਪ ਹੈ ਪਰ ਵਿਧੀ ਵਿਦਾਨ ਨਹੀਂ ਇਹ ਗੱਲ ਨਹੀਂ ਬਣੇਗੀ ਭੋਗੰ ਦੀ ਗੁਰ ਕੀ ਮੋਰੇ ਨੋਂਦੇ ਛੋੜੇ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਵਾਦ ਆ ਜਾਏਗਾ ਭੁੱਖ ਨਹੀਂ ਮਿਟੇਗੀ ਪਾਣੀ ਦਾ ਬੋਤ ਸਿਰਫ ਮੇਰੇ ਨੋਂ ਚੋਵੇ ਨਥਲੇ ਨਾ ਕਰਾਂ ਇਹਦੇ ਨਾਲ ਪਿਆਸ ਨਹੀਂ ਬੁਝਣੀ ਹੋਟਾਂ ਦੀ ਹਿਸਤੀ ਦੂਰ ਹੋ ਜਾਏਗੀ ਸਤਿਗੁਰ ਦੀ ਬਾਣੀ ਸਿਰਫ ਰਸਨਾ ਤੇ ਹੈ ਕੁਝ ਵੀ ਨਹੀਂ ਸਾਰੀ ਜ਼ਿੰਦਗੀ ਕੋਈ ਪਰਦਾ ਰਹਿ ਔਰ ਕੋਈ ਪਰਦਾ ਰਹਿਣ ਕੋਈ ਤਬਦੀਲ ਨਹੀਂ ਜੇ ਮੈਨੂੰ ਭੋਜਨ ਦੀ ਬੁਰਕੀ ਸਿਰਫ ਮੇਰੇ ਮੂੰਹ ਚਵੇ ਮੈਂ ਮੂੰਹ ਹੀ ਰੱਖ ਲਵਾਂ ਕੰਠ ਤੋ ਥੱਲੇ ਨਾ ਕਰਾਂ ਖੂਨ ਨਹੀਂ ਬਣੇਗਾ ਤੇ ਇਹ ਤੋਂ ਨਹੀਂ ਬਰੇ ਬੁੱਖ ਨਹੀਂ ਮਿਟਣੀ ਸਤਿਗੁਰੂ ਦੇ ਸਬਰ ਸਿਰਫ ਰਸਨਾ ਤੇ ਨਹੀਂ ਕੁਛ ਵੀ ਨਹੀਂ ਹੋਏਗਾ ਚਾਰ ਚਾਲ ਬੇਟੀਆਂ ਵੀ ਕਈ ਦਿੰਦੇ ਨੇ ਅਖੰਡ ਪਾਠ ਦੀ ਔਰ ਕਈ ਵਿਚਾਰੇ ਜਿਵੇਂ ਮੇਰੀ ਤਰ੍ਹਾਂ ਥੋੜੀ ਜੀਆਂ ਅਰਥ ਬੋਧ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ ਸਾਰਾ ਸਾਰਾ ਦਿਨ ਹੀ ਲੱਗਦੇ ਰਹਿੰਦੇ ਸਤਿਗੁਰੂ ਦੀ ਬਾਣੀ ਅਗਰ ਸਿਰਫ ਰਸਮਾਂ ਤੇ ਹੈ कोई तब्दीली नहीं आवे इते जन्म को नब कर्म होवे फिर भी तणास माने भोजन दी मुर्खी कंठ तो ਥੱਲੇ ਜਾਵੇ ਇਕ ਭਰੇਗਾ ਭੁੱਖ ਮਿਟੇਗੀ ਸਤਗੁਰ ਦੀ ਬਾਣੀ ਹਿਰਦੇ ਤੱਕ ਪਹੁੰਚੇ ਤਨ ਕੋ ਰਸ ਬਣੇ ਤਨ ਕੋ ਆਨੰਦ ਬਣੇਗਾ ਵਰਨਾ ਨਹੀਂ ਤੋਸਾ ਦਿਖਾਏ ਦਿੰਦਾ ਕਈ ਨੇ ਜ਼ਮਾਨੇ ਤੱਕ ਹੀ ਰੋਕ ਕੇ ਰੱਖੀ ਹੋਈ ਹੈ ਅੱਗੇ ਨਹੀਂ ਜਾਣਦੇ ਦੇ ਸਵਾਸਤੇ ਮਨੁੱਖ ਦੇ ਅੰਤਿਸ਼ ਕਰਨ ਨੂੰ ਖੋਲ ਕੇ ਵੇਖੀ ਤੇ ਸ਼ਰਧ ਕੋ ਨਹੀਂ ਗੁਰਬਾਣੀ ਨਹੀਂ ਹੈ ਅੰਦਰ ਗਏ ਨਹੀਂ ਜਿੰਨ ਕੋ ਨਦਰ ਕਰਮ ਹੋਵੇ ਫਿਰ ਦੇ ਤਨਾਸਮਾਨੀ ਜਾਗ ਅਰੰਭ ਕਰੇ ਤੇ ਸਜੇ ਸਜੇ ਜਾਗ ਅਗਰ ਅੰਦਰ ਜਾ ਰਿਹਾ ਹੈ ਤੇ ਤਬਦੀਲੀਆਂ ਆਣ ਗਿਆ ਤੇ ਮਨੁੱਖ ਪਹੁੰਚੇਗਾ ਕਰਮ ਖੰਡ ਤੇ ਜਿਸ ਦੇ ਬਾਰੇ ਸਾਚਾ ਕਹਿੰਦੇ ਨੇ ਕਿਹੜੀ ਦਾ ਨਸੀਬ ਹੋ ਜਾਂਦੀ ਹੈ ਕਰਮਖੰਡ ਕੀ ਬਾਣੀ ਜੋ ਇਹ ਮੰਤਰ ਬੜੀ ਜ਼ੋਰ ਵਾਲੀ ਹੈ ਬਾਣੀ ਤੇ ਜ਼ੋਰ ਆ ਜਾਂਦਾ ਸੜੇ ਦੇਸ਼ ਦੇ ઋષਿ ਮੁਨੀਆਂ ਨੇ ਕੁਝ ਇਸ ਤਰੀਕੇ ਨੇ ਚੱਕਰ ਚੇਨ ਵਸੇ ਨੇ ਕਿ ਇਹ ਬੰਦਾ ਕਰਮਖੰਡ ਤੱਕ ਪਹੁੰਚ ਗਿਆ ਸਰਬੰਧੀ ਬੰਦੇ ਛੇ ਅਨੇਕਾ ਇਸ ਤਰ੍ਹਾਂ ਦੇ ਬਾਕ ਪੰਡਨ ਕੁਝ ਮੈਂ ਤੁਹਾਡੇ سامنے ਰੱਖੇ ਨੇ ਔਰ ਰੱਖਣੇ ਨੇ ਗੁਜਰਾ ਲੱਭਨ ਲਾਲ ਮੱਥੇ ਹੀ ਪ੍ਰਗਟ ਕੀਤਾ ਸਤ ਪੁਰਣੀਕ ਗੁਜਰਾ ਰਤਨ ਸਾਨੂੰ ਲੱਭ ਕੇ ਔਰ ਉਹ ਪ੍ਰਗਟ ਹੋ ਗਏ ਗੁਜਰਾ ਲੱਭਨ ਲਾਲ ਇਹ ਠੇਠ ਲੈਂਦੀ ਪੰਜਾਬੀ ਹੈ ਭਾਗਲਪੁਰ ਨੀਂਹ ਵਾਲੀ ਜਨਮ ਭਵਾਂ ਦੇ ਜਿਹੜੀ ਬੋਲੀ ਇਸ ਨੂੰ ਲੈਂਦੀ ਪੰਜਾਬੀ ਕਹਿੰਦੇ ਨੇ ਤੇ ਲੈਂਦੀ ਪੰਜਾਬੀ ਦੇ ਬਹੁਤ ਸਾਰੇ ਸ਼ਬਦ ਗੁਰਗਰਨ ਸਾਹਿਬ ਜੀ ਮਹਾਰਾਜ ਬਚਨ ਗੁਧੜਾ ਲਧਨ ਲਾਲ ਮੱਥੇ ਹੀ ਪਰਗਟ ਹੋਇਆ ਇੱਕ ਰਤਨ ਇੱਕ ਲਾਲ ਲਦੋਇਕ ਔਰ ਮਸਤਕ ਤੇ ਪ੍ਰਗਟ ਹੋਇਆ ਮੱਥੇ ਤੇ ਕੋਈ ਝਲਕ ਪਈ ਇਸ ਮਸਤਕ ਦੇ ਆਲੇ ਦਾਲੇ ਇੱਕ ਆਧਾ ਮੰਡਲ ਬਣ ਜਾਂਦਾ ਜਿਹਨੂੰ ਪ੍ਰਭਾ ਮੰਡਲ ਵੀ ਕਹਿੰਦੇ ਨੇ ਕਈ ਵਾਰ ਤੁਸਾਂ ਮਹਾਪੁਰਸ਼ਾਂ ਦੀ ਤਸਵੀਰਾਂ ਦੇਖੀਆਂ ਹੋਣਗੀਆਂ ਅੰਮਸਤਕ ਦੇ ਕੋਲ ਰੋਸ਼ਨੀ ਦਿਖਾਂਦੇ ਨੇ ਤਦੋਂ ਸੰਸਕਿਤ ਵਿੱਚ ਕੰਨ ਪ੍ਰਗਲਾ ਮੰਡਲ ਆਧਾਰ ਮੰਡਲ ਜਿਸ ਵੇਲੇ ਦਸਮ ਦਵਾਰ ਖੁੱਲ ਜਾਂਦਾ ਹੈ ਔਰ ਮਨ ਕੋ ਕਰਮ ਖਣ ਵਿੱਚ ਪਹੁੰਚ ਜਾਂਦਾ ਹੈ ਉਸ ਦੇ ਮਸਤਕ ਵਿੱਚੋਂ ਇੱਕ ਪ੍ਰਭਾ ਮੰਡਲ ਪ੍ਰਗਟ ਹੁੰਦਾ ਜਿਸ ਦਾ ਜ਼ਿਕਰ ਸਾਧ ਕਰਦੇ ਕਹਿੰਦੇ ਨੇ ਕਿ ਗੁਜੜਾ ਲੱਧਮ ਲਾਲ ਮਥੇ ਹੀ ਪ੍ਰਗਟ ਕੀਆ ਮਸਤਕ ਤੋਂ ਇਹ ਲਹਿਰਾਂ ਨਿਕਲ ਗਈਆਂ ਮਸਤਕ ਦੇ ਚੋਂ ਹੀ ਤੇ ਨੂਰ ਨਿਕਲਦਾ। ਬਰਗੂ ਨੇ ਇਸ ਦੀ ਪਹਿਚਾਨ ਕੁਝ ਹੋਰ ਕਰਾਈ। ਬਰਗੂ ਕਹਿੰਦਾ ਹੈ ਕਿ ਜਿਹੜਾ ਕਰਮ ਖੰਡ ਤੱਕ ਪਹੁੰਚ ਜਾਂਦਾ ਉਹਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਪਦਮ ਬਣਦਾ। ਪਦਮ ਕਹਿੰਦੇ ਨੇ ਕਮਲ ਦੇ ਫੁੱਲ ਨੂੰ। ਜੇ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਜਾਂ ਪੈਰਾਂ ਵਿੱਚ ਪਦਮ ਜ਼ਰੂਰ ਬਣੇਗਾ। ਹੋਰ ਬ੍ਰਿਸ਼ਤ ਰਸ਼ੀ ਮਨੀਆਂ ਹੁੰਦੀਆਂ। ਲਿਖਤ ਪੋਸਤਕਾਂ ਤੇ ਧਰਮ ਗ੍ਰੰਥ வாਚਨ ਦਾ ਮੌਕਾ ਮਿਲੇ ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਲਿਖਿਆ ਕਿ ਕੁਝ ਨਾ ਕੁਝ ਚੱਕਰ ਚੇਂਜ ਜ਼ਰੂਰ ਪ੍ਰਗਟ ਹੁੰਦੇ ਨੇ ਗੁਰੂ ਅੰਗਦ ਦੇਵ ਮਹਾਰਾਜ ਦੇ ਖਰੀਦੌਰ ਵਿੱਚ ਇੱਕ ਬ੍ਰਾਹਮਣ ਨੇ ਦਰਸ਼ਨ ਕੀਤੇ ਪਹਿਰਾ ਵਿੱਚ ਪਦਮ ਸੀ ਤੂੰ ਮੱਥਾ ਟੇਕਣ ਲੱਗ ਪਿਆ ਸਾਲਕੰਡ ਦੇ ਪੁਰਖਾ ਤੂੰ ਬ੍ਰਾਹਮਣ ਤੇ ਬ੍ਰਾਹਮਣ ਹੋ ਕੇ ਤੂੰ ਤੋ ਜਦੋਂ ਤੱਕ ਤੂੰ ਮੱਥਾ ਟੇਕ ਰਿਹਾ ब्राह्मण कांड ਦਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ। ਇੱਕ ਹਾਸ ਕੰਡਾ ਵੀ ਤੁਹਾਡੇ ਚਰਨਾਂ ਵਿੱਚ ਪਦਮ ਹੈ। ਤੇ ਇਹ ਜਿਹੜਾ ਪਦਮ ਹੈ ਇਹ ਕਿਸੇ ਬ੍ਰਹਮ ਗੈਨੇ ਦੇ ਚਰਨਾ ਚੁੰਦਾ। ਕਿਸੇ ਕਰਮ ਖੰਡ ਤੱਕ ਪਹੁੰਚੇ ਹੋਏ ਮਹਾਪੁਰਸ਼ ਦੇ ਕਦਮਾਂ ਚੁੰਦਾ। ਇੱਕ ਹਾਸ ਕੰਡਾ ਤੇ ਪਦਮ ਸ਼੍ਰੀ ਕ੍ਰਿਸ਼ਨ ਦੇ ਚਰਨਾਂ ਚ ਵੀ ਸੀ ਬਾਈ ਗੁਰਦਾਸ ਸੀ ਨੇ ਉਸ ਦਾ ਜ਼ਿਕਰ ਨਹੀਂ ਕੀਤਾ। ਬਾਈ ਸਾਧ ਕਹਿੰਦੇ ਨੇ ਚਰਨ ਕਮਲ ਵਿੱਚ ਪਦਮ ਹੈ ਝਿਲ ਮੇਂ ਝਮਕੇ ਵਾਂਗੂ ਤਾਰੇ ਜੈ ਸੁਤੈ ਪ੍ਰਭਾਸ ਵਿੱਚ ਗੋਦੇ ਉੱਪਰ ਤੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਝਿਲ ਮੇਂ ਝਮਕੇ ਵਾਂਗੂ ਤਾਰੇ ਕਰਮਖੰਡ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਕੁਛ ਨਾ ਕੁਛ ਚਕਰ ਚੇਨ ਬੜਾ ਬਟਉਂਦੇ ਰਹਿ ਪ੍ਰਭਾ ਤਵਿਰ ਜੀ ਐਦੀ ਕਥਾ ਬੜੀ ਵਧੀਆ ਸੀ ਸੁਣ ਕੇ ਬਹੁਤ ਅੱਛਾ ਲੱਗਾ ਦੇਖੋ ਗਿਆਨੀ ਸੰਤ ਸਿੰਘ ਮਸਕੀਨ ਜੀ ਕਿੱਡੇ ਵਧੀਆ ਅੰਦਾਜ਼ ਨਾਲ ਦੱਸਦੇ ਪਏ ਆ ਕਿ ਇਨਸਾਨ ਜਾਂ ਮਨੁੱਖ ਗਲਤੀ ਦਾ ਪੁੱਤਲਾ ਹੈ ਉਹਦੇ ਕੋ ਗਲਤੀਆਂ ਹੁੰਦੀਆਂ ਵੈ ਲੇਕਿਨ ਉਹਦੇ ਨਾਲ ਹੀ ਨਾਲ ਦੇਖੋ ਉਹ ਮੂਲ ਮੰਤਰ ਵੀ ਦੱਸ ਦਿੱਤੇ ਆ ਕਿ ਜਿਹਦੇ ਕਰਨ ਦੇ ਨਾਲ ਜਪਨ ਦੇ ਨਾਲ ਤੁਹਾਡੇ ਜਿਹੜੇ ਗੁਨਾਹ ਹਨ ਆ ਉਹ ਸਾਰੇ ਮਿਟ ਜਾਣਗੇ ਫਿਰ ਉਹ ਜਿਹੜੇ ਉਹਨਾਂ ਨੇ ਮੰਤਰ ਦੱਸੇ ਆ ਉਹ ਇੱਕ ਮੂਲ ਮੰਤਰ ਹੈ ਤੇ ਇੱਕ ਗੁਰੂ ਮੰਤਰ ਹੈ ਜਿਹੜਾ ਬੰਦਾ ਸਵੇਰ ਅੰਮ੍ਰਿਤ ਵੇਲੇ ਉੱਠ ਕੇ ਇਹਨਾਂ ਦੋ ਮੰਤਰਾਂ ਦਾ ਅੱਛੀ ਤਰ੍ਹਾਂ ਜਾਪ ਕਰੇਗਾ ਤੇ ਉਹਦੇ ਜ਼ਿੰਦਗੀ ਦੇ ਜਿੰਨੇ ਵੀ ਪਾਪ ਸਾਰੇ ਦੁੱਲ ਜਾਣਗੇ ਤੇ ਉਹ ਗੁਰੂ ਦਾ ਸੱਚਾ ਸਿੰਘ ਬਣ ਜਾਏਗਾ ਬਹੁਤ ਹੀ ਕਮਾਲ ਕਥਾ ਹੈ ਵੀਰ ਜੀ ਬਿਲਕੁਲ ਵੀਰ ਜੀ ਦੇਖੋ ਗੁਰੂ ਦਾ ਸੱਚਾ ਸਿੰਘ ਹੋਣ ਵਾਸਤੇ ਦਿਲੋਂ ਇਨਸਾਨ ਨੂੰ ਸੱਚਾ ਹੋਣਾ ਪੈਂਦਾ ਹੈ ਕਿਉਂਕਿ ਦੇਖੋ ਕਿਸ ਤਰ੍ਹਾਂ ਹੁਣ ਸਾਡੇ ਜਿਹੜੇ ਸਿੰਘ ਵੀਰ ਆ ਉਹ ਨਹੀਂ ਹੁਣ ਸੱਚੇ ਪੈਦਾ ਹੁੰਦੇ ਕੀ ਵਜ੍ਹਾ ਉਹਦੇ ਵਿੱਚ ਹੈ ਕਿ ਉਹਨਾਂ ਦੇ ਵਿੱਚ ਇੱਕ ਜਿਹੜੀ ਹੈ ਮੁਖਲਿਸ ਆਪਣੇ ਮਤਲਬ ਦੇ ਨਾਲ ਆਪਣੇ ਜਿਹੜਾ ਗੁਰੂ ਸਾਹਿਬ ਦੀ ਤਾਲੀਮਤ ਹੈ ਉਹਦੇ ਨਾਲ ਮੁਖਲਿਸਪਨ ਮੁਹੱਬਤ ਨਹੀਂ ਹੈਗੀ ਉਸ ਜੀ ਦੂਸਰਾ ਨਾ ਉਹ ਦੁਨੀਆਦਾਰੀ 'ਚ ਖੁੱਬ ਗਏ ਨੇ ਬਿਲਕੁਲ ਵੀਰ ਜੀ ਉਹ ਅਕੀਦਤ ਨਹੀਂ ਹੈਗੀ ਦੇਖੋ ਤੁਸੀਂ ਅਕੀਦਤ ਦੇ ਨਾਲ ਆਪਣੇ ਜਜ਼ਬੇ ਦੇ ਨਾਲ ਪਿਆਰ ਦੇ ਨਾਲ ਤੁਸੀਂ ਕਿਸਲੇ ਆਪਣੇ ਗੁਰੂ ਸਾਹਿਬ ਦੀ ਤਾਲੀਮਤ ਤੇ ਉਤੇ ਅਮਲ ਕਰਦੇ ਹੋ ਤੇ ਤਾਂ ਹੀ ਤੁਸੀਂ ਗੁਰੂ ਦੇ ਸੱਚੇ ਕਹ ਲੋ ਸਿੰਘ ਬਣਦੇ ਹੋ ਵੀਰ ਜੀ ਬਿਲਕੁਲ ਵੀਰ ਜੀ ਹੁਣ ਤੇ ਵਾਕਈ ਜਿਹੜੇ ਅੱਜ ਕੱਲ ਦੇ ਨੌਜਵਾਨ ਐ ਇਹਨਾਂ ਵਾਸਤੇ ਸਵੇਰ ਅੰਮ੍ਰਿਤ ਵੇਲੇ ਉੱਠਣਾ ਐਡਾ ਕੌਖਾ ਕਿ ਦੁਨੀਆ ਜਹਾਨ ਦਾ ਸਮੇਂ ਲੇ ਕੋਖਾ ਕੰਮ ਹੀ ਇਹ ਐ ਸੁੱਤੇ ਰਹਿੰਦੇ ਐ ਸਵੇਰ 11 12 ਵਜੇ ਤੱਕ ਤੇ ਜਿਸ ਬੰਦੇ ਨੇ ਸਵੇਰ 11 12 ਵਜੇ ਤੱਕ 1 ਵਜੇ ਤੱਕ ਸੁੱਤਾ ਰਹਿਣਾ ਉਹਨੇ ਕੀ ਮੂਲ ਮੰਤਰ ਕਰਨਾ ਯਾ ਉਹਨੂੰ ਕੀ ਪਤਾ ਕਿ ਅੰਮ੍ਰਿਤ ਵੇਲੇ ਦੇ ਕੀ ਫਾਇਦੇ ਐ ਤੇ ਵੀਰੋ ਅਗਰ ਤੁਸੀਂ ਸੱਚਾ ਸਿੰਘ ਬੰਨਾ ਚੁੰਦੇ ਹੋ ਤੇ ਸਵੇਰ ਅਮਰਤ ਵੇਲੇ ਉਠੋ ਤੇ ਮੂਲ ਮੰਤਰ ਦਾ ਜਿੰਨਾ ਜਾਪ ਕਰ ਸਕਦੇ ਹੋ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਏ ਜੇ ਤੁਸੀਂ ਗੁਰੂ ਦੇ ਸੱਚੇ ਸਿੰਘ ਬਣ ਜਾਓ ਬਹੁਤ ਵਧੀਆ ਕਥਾ ਸੀ ਸੁਣ ਕੇ ਬਹੁਤ ਅੱਛਾ ਲੱਗਾ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਤੇ ਆਪਣਾ ਰਖੋ ਤੇ ਸਾਰਾ ਖਿਆਲ ਰੱਬ ਰੱਖਾ